ਹਰਜੀਤੀ ਕਿਵੇਂ ਪਾਲੇ ਦੀ ਕੁੜੀ ਆ ਚੁੱਕੀ, ਦੇਖ ਲਓ ਆਸਟ੍ਰੇਲੀਆ ਚੋਂ। ਮੈਂ ਇਹਨੂੰ ਕਹਤਾ ਰੰਗ ਕਾਲਾ ਹੋ ਜਾਣਾ ਜਿੰਨਾ ਤੂੰ
ਪਈ ਖਾਧੀਆਂ ਨੀ ਠੋਕ ਤਾਂ ਕਰਦੇ।
ਛੱਜ ਤਾਂ ਬੋਲੇ ਛਾਨਣੀ ਬੋਲੇ ਜੀ ਚ ਛੱਤੀ ਸੌ ਸੇਗਾ ਤੁਰਿਆ ਜਾਂਦਾ ਨਹੀਂ, ਖਾ ਲੀਆਂ ਰੋਟੀਆਂ ਸੌਂ ਲਿਆ।
ਮੰਮੀ ਇਹ ਹੁਣ ਇੱਕ ਦਿਨ ਛੱਜ ਗਿਆ ਮੰਮੀ ਹੁਣ।
ਨਾਲ ਹੀ ਕਹਿੰਦੇ ਅੰਜਲੀ, ਅਸੀਸ, ਜਾਨਵੀ, ਚਾਹਤ ਤੇ ਨੈਂਸੀ ਚੁੱਕਾ ਵੇ, ਸਾਰੀਆਂ ਜਲਦੀ ਰੀਲਾਂ ਬਣਾਉਣਗੀਆਂ। ਸੋਹਣ ਨਹਾ ਲਿਆ ਮੇਕਅਪ ਮੂਕਅਪ ਚ। ਆਹ ਦੇਖੋ ਗੋਰੀਆਂ ਵੀ ਹੈਗੀਆਂ ਸਾਡੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਤਿ ਸ੍ਰੀ ਅਕਾਲ ਆ, ਕੀ ਹਾਲ ਆ ਸੋਹਣਿਓ?
ਹੁਣ ਕਿਧਰ ਨੂੰ ਮੂੰਹ ਚੱਕ ਲਿਆ ਵਾ? ਜੇ ਕੱਲ ਤਾਂ ਤੇਰੀ ਮਸ਼ੀਨ ਕੁੱਬੀ ਫਿਰਦੀ ਤੇ ਮੂੰਹ ਲਟਕਿਆ ਸੀ ਤੇ ਹੁਣ ਫੇਰ ਤੂੰ ਟੌਰਾ ਚੋਰਾ ਕੱਢੀ ਫਿਰਦਾ ਵਾ।
ਉਹ ਤਾਂ ਮੇਰੇ ਯਾਰ ਮਾੜੇ ਆ,
ਕੀ ਤੇਰੇ ਯਾਰ ਮਾੜੇ ਆ?
ਉਹਨਾਂ ਨੇ ਮੈਨੂੰ ਟਰੈਕਟਰ ਨਹੀਂ ਦਿੱਤੇ, ਕਹਿੰਦੇ ਧੋਣ ਵਾਲੇ ਆ,
ਨਹੀਂ ਤਾਂ ਧੋਤੇ ਨਹੀਂ ਜਾਂਦੇ ਸੀ ਟਰੈਕਟਰ?
ਧੋ ਕੇ ਖਿਲਾਰੇ ਆ।
ਤੂੰ ਯਾਰ ਬਣਾਏ ਕਿਉਂ ਐਵੇਂ ਦੇ ਜਿਹੜੇ ਤੇਰੀ ਲੋੜ ਪੈਣ ਤੇ ਸਾਥ ਛੱਡ ਜਾਣ?
ਆਹੋ, ਜਦੋਂ ਗਿੱਦੜ ਦੇ ਗੂੰ ਦੀ ਲੋੜ ਪਈ ਤੇ ਪਹਾੜੀ ਚੜ ਚੜ ਮੂਤਦੇ ਅਗਲੇ।
ਚੱਜ ਦੇ ਬਣਾ ਲੈਂਦਾ ਦੋ ਚਾਰ। ਹਾਂ,
ਉਹ ਸ਼ਿਟ, ਕਿੱਦਾਂ ਗਲਤ ਬੋਲਦੀ ਮੰਮੀ ਤੂੰ, ਐਦਾਂ ਥੋੜੀ ਬੋਲੀਦਾ।
ਤੇਰੇ ਜਿੰਨੇ ਯਾਰ ਸਾਰੇ ਨਿਕੰਮੇ।
ਤੇ ਫਿਰ ਐਵੇਂ ਹੀ ਤੇਰੇ ਯਾਰ ਹੈਗੇ ਗਿੱਦੜਾਂ ਵਰਗੇ ਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਹੁਣ ਖਾ ਮੇਰੀਆਂ ਸਹੇਲੀਆਂ ਤਾਂ ਭੱਜੀਆਂ ਆਉਂਦੀਆਂ ਵਾ।
ਗੱਲਾਂ ਮਾਰਨ ਨੂੰ ਨਾ ਇਹਦੀ ਚੁਗਲੀ ਉੱਥੋਂ ਤੇ ਉਹਦੀ ਉੱਥੋਂ, ਮੁੜ ਕੇ ਪੈ ਦਾ ਸਿਆਪਾ। ਮੈਂ ਤਾਂ ਭੈਣ ਗੱਲ ਕੀਤੀ ਨਹੀਂ, ਮੈਂ ਥੋੜੀ ਕੀਤੀ ਆ, ਮੈਂ ਤਾਂ ਇੰਨੀ ਕੀਤੀ, ਉਹਨੇ ਇੰਨੀ ਬਣਾ ਕੇ ਦੱਸਤੀ ਆ।
ਤੇ ਉਹ ਤਾਂ ਦੱਸਣੀ ਹੁੰਦੀ ਆ, ਅਗਲੀਆਂ ਨੇ ਗਾਂਹ ਦੀ ਗਾਂਹ ਦਾ ਚੜਾ ਕੇ ਕਰਨੀ ਹੁੰਦੀ ਆ।
ਮੈਂ ਮੈਂ- ਗੱਲ ਵੱਧਦੀ ਜਾਂਦੀ, ਇੱਥੋਂ ਲੀਕ ਹੋ ਗਈ ਨਾ ਉਹ ਆ ਪਰਲੀ ਨੁੱਕਰ ਤੱਕਰ ਗੱਲ। ਅੱਜ ਵੀ ਗੂਗਲ ਦੂਜੇ ਨੰਬਰ ਤੇ ਆ ਖਬਰਾਂ ਸਰਚ ਕਰਨ 'ਚ, ਪਹਿਲੇ ਨੰਬਰ ਤੇ ਹਰਜੀਤ ਕੌਰ ਹੀ ਆ।
ਸ਼ੈਟ ਅਪ।
ਸ਼ੜਾ ਬਣੀ ਇਹ ਇਹ ਫਲਾਉਂਦੀ ਖਬਰਾਂ ਕਿਸੇ ਦੀ, ਇਹਨੂੰ ਕਿਸੇ ਦੀ
ਨਹੀਂ ਦੱਸ ਹੁਣ, ਦੱਸ।
ਮੰਮੀ ਇਹਦੇ ਪਈਆਂ ਦੇ ਚਿਰ ਹੋ ਗਿਆ ਦੋ ਮਹੀਨੇ, ਇਹਨੇ ਪਈ ਖਾਧੀਆਂ ਨੀ ਠੋਕ ਤਾਂ ਕਰਦੇ।
ਛੱਜ ਤਾਂ ਬੋਲੇ ਛਾਨਣੀ ਬੋਲੇ ਜੀ ਚ ਛੱਤੀ ਸੌ ਸੇਗਾ ਤੁਰਿਆ ਜਾਂਦਾ ਨਹੀਂ, ਖਾ ਲੀਆਂ ਰੋਟੀਆਂ ਸੌਂ ਲਿਆ।
ਮੰਮੀ ਇਹ ਹੁਣ ਇੱਕ ਦਿਨ ਛੱਜ ਗਿਆ ਮੰਮੀ ਹੁਣ ਠੋਕ ਕੇ ਕੱਢ ਦੇ ਇੱਕ ਛੱਜ ਗਿਆ ਨੀ ਮੰਮੀ ਤੈਨੂੰ ਠੋਕ ਦੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸੋ ਪ੍ਰਮੋਸ਼ਨ ਆਪਣਾ ਸ਼ੁਰੂ ਹੋ ਚੁੱਕੀ ਆ, ਚੱਲੇ ਬਾਬੇ ਦਾ ਨਾਮ ਲੈ ਕੇ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਕਰੀ ਜਾਣਗੀਆਂ ਯਾਰ, ਕੋਈ ਨਹੀਂ ਖੜਦਾ ਟਾਈਮ ਤੇ।
ਕੱਲ ਜੇ ਮੂੰਹ ਲਟਕਾ ਕੇ ਬੈਠਾ ਸੀ ਮਰ ਕੇ ਲਿਬੜਿਆ ਲਬੜਾਇਆ ਤੇ ਹੁਣ ਤੈਨੂੰ
ਪਰਸੋਂ
ਤੂੰ ਇਹੋ ਜਿਹੇ ਯਾਰਾਂ ਦਾ ਕਰਨਾ ਹੀ ਕੀ ਆ ਜਿਹੜਾ ਮੌਕੇ ਤੇ
ਗੱਲਾਂ ਆਉਂਦੀਆਂ ਵਾ।
ਪਰਸੋਂ ਮੂੰਹ ਲਮਕਾਇਆ ਸੀ ਮੈਂ ਪਰਸੋਂ, ਅੱਜ ਨਹੀਂ
ਨਹੀਂ ਖੜਦੇ?
ਆਹੋ,
ਇੱਕ ਨਾਲੋਂ ਬੰਦਾ ਇੱਕ ਬਣਾਇਆ ਹੋਵੇ।
ਲਮਕਾਇਆ। ਆ ਵੇਲਾ ਅੰਦਰ ਖੜੇ ਨਾ ਜਿਨ੍ਹਾਂ ਨੇ ਦਿੱਤੇ ਟਰੈਕਟਰ, ਅੱਜ ਵੀ ਖੜੇ, ਲੈਣ ਨਹੀਂ ਆਈ।
ਚੱਜ ਦੇ ਕੋਈ ਯਾਰ ਬੇਲੀ ਬਣਾਏ ਹੋਣ ਤੇ ਆਪੇ ਅਗਲਾ ਹੋਵੇ।
ਆ ਖੜੇ ਹੀ ਖੜੇ ਹੀ ਰਾਜ ਦਾ ਟਰੈਕਟਰ ਅੱਜ ਵੀ ਅੰਦਰ ਖੜਾ ਹੀ ਰਾਜ
ਉਹ ਮੋਟਾ ਜਾਰੀ ਸੀਗਾ ਮੰਮੀ, ਉਹ
ਤੈਨੂੰ ਸਾਰੀ ਹਵੇਲੀ ਭਰੀ ਆ ਟਰੈਕਟਰਾਂ ਟਰਾਲੀਆਂ ਨਾਲ।
ਐ ਆ ਬਾਈ, ਜੇ ਲੋੜ ਪਈ ਤਾਂ ਫਿਰ ਆ ਜਾਂਦੇ
ਮੋਟਾ ਜਾਰੀ ਸੀ, ਦੋ ਦਿਨ ਚੱਬਦਾ ਰਿਹਾ ਵਿਚਾਰਾ। ਉਹ ਮੋਟਾ ਜਾਰੀ ਸੀ ਕੱਲਾ ਖੜਿਆ ਜਿਹੜਾ ਦੋ ਦਿਨ ਚੱਬਦਾ ਰਿਹਾ।
ਐ ਯਾਰ। ਠੀਕ ਆ ਨਾ, ਗੁੱਡ ਮਾਰਨਿੰਗ।
ਘਰੇ ਲਾਈ ਟਰੈਕਟਰਾਂ ਦੀ ਏਜੰਸੀ ਤੂੰ।
ਅਭੀ ਤੋਂ ਸਰਪ੍ਰਾਈਜ਼ ਬਾਕੀ ਹੈ। ਹਰਜੀਤੀ ਕਿਵੇਂ ਪਾਲੇ ਦੀ ਕੁੜੀ ਆ ਚੁੱਕੀ, ਦੇਖ ਲਓ ਆਸਟ੍ਰੇਲੀਆ ਚੋਂ। ਮੈਂ ਇਹਨੂੰ ਕਹਤਾ ਰੰਗ ਕਾਲਾ ਹੋ ਜਾਣਾ ਜਿੰਨਾ ਤੂੰ ਹੋ ਗਿਆ। ਅੱਜ ਆਪਾਂ ਕੀ ਕਰਨਾ ਵਾ ਇਸ ਤੋਂ ਬਾਅਦ? ਹੁਣ ਆਪਾਂ ਕੀ ਕਰਨ ਲੱਗੇ ਆ? Very good. ਤੇ ਚੱਲੂਗਾ ਪੈਸ਼ਨ। ਸੋ ਤੁਹਾਨੂੰ ਅਸੀਂ ਮੱਝਾਂ ਅੱਧੇ ਘੰਟੇ ਤੋਂ ਪਹਿਲਾਂ ਨਵਾ ਕੇ ਵਿਖਾ ਦਾਂਗੇ ਆ ਸਾਰੀਆਂ। ਹੈਲੋ, ਐਕਸਕਿਊਜ਼ ਮੀ, ਵਿਚਾਰੀ ਦੇ ਮਾਰਦਾ ਕਿਉਂ ਵਾ? ਉਹ ਵੀ ਜੀਆਂ ਵਾਲੀ ਆ।
ਇਹ ਅੰਜਲੀ ਆ। ਨੌਟੀ ਸਿਮਰਨ ਕਿੱਥੇ ਆਪਣੀ? ਵਾਓ, ਇਹ ਬੈਠੀ ਹੈ, ਉਹ ਚਿੰਗਮ ਖਾ ਰਹੀ ਹੈ। <laughs> ਨੌਟੀ ਸਿਮਰਨ ਹੈ। <laughs> ਸਿਮਰਨ ਕੀ ਕਰੀ ਜਾਂਦੀ ਆ? ਨਾਲ ਹੀ ਕਹਿੰਦੇ ਅੰਜਲੀ, ਅਸੀਸ, ਜਾਨਵੀ, ਚਾਹਤ ਤੇ ਨੈਂਸੀ ਤੇ ਇਧਰ ਬਰਾਊਨ ਕੁੜੀ। ਵਾਓ ਵਾਓ, ਸ਼ੇਰਨੀ ਵੀ, ਅਵਲੀਨ ਵੀ, ਵਾਹ ਯਾਰ, ਕਮਾਲ ਹੋਈ ਬਈ, ਕਮਾਲ ਹੋਈ ਬਈ। ਸਾਰੀ ਕੈਟਾਗਰੀ ਆਪਣੇ ਕੋਲ ਹੈਗੀ ਆ। ਕੋਈ ਮਿਸ ਹੋ ਗਈ ਤਾਂ ਤੁਸੀਂ ਵੀ ਦੱਸ ਸਕਦੇ ਹੋ। ਆ ਕੀ ਨਹੀਂ ਉਹਦਾ ਨਾਂ ਦੱਸ ਕੋਈ ਕੋਈ ਵਧੀਆ ਜਿਹਾ। ਮਣਕੋ, ਵਾਹ ਵਾਹ ਜੀ ਵਾਹ। ਬੰਬ ਜੱਟੀ, ਇੱਟ ਜੱਟੀ ਸਭ ਇੱਥੇ ਮਿਲਦੀਆਂ। ਇੱਟ ਜੱਟੀ, ਬੰਬ ਜੱਟੀ, ਬਰੂਦ ਜੱਟੀ। ਲਓ ਜੀ, ਐ ਨਹਾ ਧੋ ਕੇ ਐ ਫਰੈਸ਼, A to Z ਸਾਰੀਆਂ ਫਰੈਸ਼ ਬੈਠੀਆਂ ਵਾ। ਤੁਹਾਨੂੰ ਪਤਾ ਇਹ ਸਾਰੀਆਂ ਇਨਫਲੂਐਂਸਰਾਂ ਚੁੱਕਾ ਵੇ, ਸਾਰੀਆਂ ਜਲਦੀ ਰੀਲਾਂ ਬਣਾਉਣਗੀਆਂ। ਸੋ ਹੁਣ ਨਹਾ ਲਿਆ ਮੇਕਅਪ ਮੂਕਅਪ ਚ। ਆਹ ਦੇਖੋ, ਗੋਰੀਆਂ ਵੀ ਹੈਗੀਆਂ ਸਾਡੇ ਕੋਲ ਦੋ ਦੋ। ਬੱਲੇ, ਨਹਾ ਗਈਆਂ ਸਾਰੀਆਂ। Very good, very good, good morning. ਮਿਲਦੇ ਆ ਫਿਰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।